ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ ਜੀ ਪਲਾਜੋ ਦੇ ਵਿੱਚ ਤੇ ਸਲਵਾਰ ਦੇ ਵਿੱਚ ਇਲਾਸਟਿਕ ਕਿੰਨੇ ਇੰਚ ਪਾਈ ਜਾਂਦੀ ਹੈ ਹਰੇਕ ਸਾਈਜ਼ ਦੀ ਜੀ, ਆਪਾਂ ਸਾਰੀ ਦੱਸਾਂਗੇ ਤੁਹਾਨੂੰ। ਪਲਾਜੋ ਦੇ ਵਿੱਚ ਇਲਾਸਟਿਕ ਆਪਾਂ ਜੀ ਹਿੱਪ ਦੇ ਮੁਤਾਬਕ ਪਾਉਣੀ, ਜਿੰਨੀ ਆਪਣੀ ਹਿੱਪ ਹੈ ਜੀ ਉਸ ਮੁਤਾਬਕ ਆਪਾਂ ਇਲਾਸਟਿਕ ਪਾਉਣੀ ਹੁੰਦੀ ਹੈ। ਮੰਨ ਕੇ ਚਲੋ ਵੀ ਆਪਣੀ ਹਿੱਪ ਹੈਗੀ ਆ ਬਾਈ ਇੰਚ, ਤੇ ਆਪਾਂ ਜੀ ਇਸ ਤਰ੍ਹਾਂ ਬਾਈ ਇੰਚ ਆਪਣੀ ਹਿੱਪ, ਬਾਈ ਦੀ ਆਪਣੀ ਜੀ ਹੋ ਜੂਗੀ ਚੁਤਾਲੀ ਇੰਚ। ਚੁਤਾਲੀ ਇੰਚ ਦਾ ਆਪਾਂ ਡਬਲ ਕਰਾਂਗੇ, ਚੁਤਾਲੀ ਇੰਚ ਹਿੱਪ ਹੋ ਜੂਗੀ ਆਪਣੀ। ਤੇ ਇਹਦੇ ਵਿੱਚੋਂ ਜੀ ਆਪਾਂ ਪੰਜ ਇੰਚ ਘਟਾ ਦਾਂਗੇ। ਤੇ ਜੇ ਆਪਾਂ ਇਸ ਤਰ੍ਹਾਂ ਨਿਸ਼ਾਨ ਲਾਵਾਂਗੇ, ਇਸ ਤਰ੍ਹਾਂ ਆਪਾਂ ਦਸ ਘਟਾਵਾਂਗੇ। ਆਪਾਂ ਜਦੋਂ ਇਹਨੂੰ ਇਸ ਤਰ੍ਹਾਂ ਫੋਲਡ ਕਰ ਲਾਂਗੇ, ਫੋਲਡ ਦੇ ਵਿੱਚ ਆ ਜਾਊਗਾ ਪੰਜ ਇੰਚ, ਇਸ ਤਰ੍ਹਾਂ ਪੰਜ ਆ ਜਾਊਗਾ। ਜੇ ਆਪਾਂ ਨੂੰ ਇਸ ਤਰ੍ਹਾਂ ਖੋਲਾਂਗੇ ਤਾਂ ਦਸ ਆ ਜਾਊਗਾ। ਇਸੇ ਤਰ੍ਹਾਂ ਹੀ ਜੀ ਹਿੱਪ ਆ ਜਿਹੜੀ ਉਹ ਚੁਤਾਲੀ ਆ, ਜੇ ਆਪਾਂ ਉਹਨੂੰ ਫੋਲਡ ਕਰਾਂਗੇ ਬਾਈ ਆ। ਇਸ ਤਰ੍ਹਾਂ ਜੀ ਮਿਣ ਕੇ ਆਪਾਂ ਹਰੇਕ ਜਿਹੜੀ ਆਪਣੀ ਹਿੱਪ ਹੁੰਦੀ ਆ ਉਹਦੇ ਮੁਤਾਬਕ ਪਲਾਜੋ ਵਿੱਚ, ਸਲਵਾਰ ਵਿੱਚ ਜੇ ਆਪਾਂ ਇਲਾਸਟਿਕ ਪਾਵਾਂਗੇ ਜੀ ਪੰਜ ਇੰਚ ਘੱਟ ਪਾਵਾਂਗੇ ਜੀ। ਇਹ ਤੁਹਾਡੀ ਇੱਕ ਪਰਫੈਕਟ ਤਰੀਕੇ ਦੇ ਨਾਲ ਇਲਾਸਟਿਕ ਪੈ ਜੂਗੀ ਪਲਾਜੋ ਦੇ ਵਿੱਚ ਤੇ ਸਲਵਾਰ ਵਿੱਚ। ਹਾਂਜੀ, ਜੇ ਆਪਾਂ ਸਲਵਾਰ ਵਿੱਚ ਇਲਾਸਟਿਕ ਪਾਵਾਂਗੇ ਤਾਂ ਸਲਵਾਰ ਦੇ ਜਿਹੜੇ ਵਲ ਹੁੰਦੇ ਆ ਉਹ ਸਾਰੇ ਜੀ ਚੋਣਾਂ ਵਾਲੇ ਪਾਸੇ ਕਰਨੇ ਆ, ਫਿਰ ਆਪਾਂ ਜੀ ਇਲਾਸਟਿਕ ਦੇ ਉੱਪਰ ਸਿਲਾਈ ਲਗਾਉਣੀ ਆ। ਹਾਂਜੀ, ਜੇ ਮੇਰੀ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ ਜੀ। ਜੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। Thank you.